ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਦੇ ਉੱਤੇ ਅੱਜ ਫੇਰ ਗੱਲ ਕਰਾਂਗੇ ਟਰੇਡ ਐਂਡ ਸਕਿੱਲਸ ਦੀ ਡਿਮਾਂਡ ਕੈਨੇਡਾ ਦੇ ਵਿੱਚ ਅਚਾਨਕ ਬਹੁਤ ਜ਼ਿਆਦਾ ਵਧੀ ਹੈ ਸੋ ਇਸ ਕਰਕੇ ਤੁਸੀਂ ਕਾਲਜ ਇਸ ਹਿਸਾਬ ਨਾਲ ਔਰ ਕੋਰਸਿਸ ਹਿਸਾਬ ਨਾਲ ਚੂਜ਼ ਕਰਨਾ ਹੈ ਕਿ ਤੁਸੀਂ ਪੀਆਰ ਦੇ ਲਈ ਐਲੀਜੀਬਲ ਬਣੋ ਜਿਹੜਾ ਹੁਣੀ OINP ਡਰਾ ਕੈਨੇਡਾ ਦੇ ਵਿੱਚ ਆਇਆ ਹੈ ਉਹਨੇ ਕਈ ਗੱਲਾਂ ਦੇ ਉੱਤੇ ਪਰਦੇ ਚੱਕੇ ਨੇ ਜਸਮੀਤ ਜੀ ਸਾਨੂੰ ਸਾਰੀ ਗੱਲ ਸਮਝਾਉਣਗੇ ਕਿ ਪੜਾਈ ਦੇ ਨਾਲ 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 ਅਗਰ PR ਤੁਸੀਂ ਕੈਨੇਡਾ ਚ ਲੈਣੀ ਹੈ ਤੇ ਫੋਕਸ ਕਿਹੜੀਆਂ ਗੱਲਾਂ ਤੇ ਰੱਖਣਾ ਜਸਮੀਤ ਜੀ ਬਹੁਤ ਬਹੁਤ ਸਾਰ ਕੇ ਐਸੀ ਗੱਲ ਜਸਮੀਤ ਜੀ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਹਦੇ ਉੱਪਰ ਵੀ ਜ਼ਰੂਰ ਦਿਓ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਟ੍ਰੇਡ ਹਨ ਜਿਹੜੇ ਸਕਿਲਸ ਦੇ ਕੋਰਸਸ ਨੇ ਅਗਰ ਸਹੀ ਨਹੀਂ ਚੂਜ਼ ਹੋਏ ਤੇ ਫਿਰ ਬੜਾ ਔਖਾ ਹੈ ਸੀ ਦੇਖੋ ਪਹਿਲੀ ਗੱਲ ਤਾਂ ਦੇਖੋ Ontario government ਨੇ ਉਹਨੇ OAI under draw ਰਿਲੀਜ਼ ਹੋਇਆ ਜਿੱਦਾਂ CRS ਸਕੋਰ 350 ਤੋਂ ਲੈ ਕੇ 425 ਦੇ ਵਿੱਚ ਹੈਗਾ ਹੈ ਸੋ ਦੇਖਣ ਵਾਲੀ ਇਹ ਗੱਲ ਹੈ ਕਿ ਬਹੁਤ ਹੀ ਲੋ ਸਕੋਰ ਦੇ ਨਾਲ ਡਰਾਅ ਰੀਲੀਜ਼ ਹੋਇਆ ਸੋ ਇਸ ਤੋਂ ਪਹਿਲਾਂ ਹੈਲਥ케ਅਰ ਵਰਕਰਸ ਆਈਟੀ professionals ਤੇ ਵੀ ਡਰਾਅ ਬਹੁਤ ਲੋ ਸਕੋਰ ਤੇ ਆਏ ਨੇ ਸੋ ਸਾਨੂੰ ਹੁਣ ਜਿਹੜਾ ਵੀ ਕੋਰਸ ਚੂਜ਼ ਕਰਨਾ ਹੈ that will play a very very important role for PR ਸੋ ਅਲਟੀਮੇਟ ਗੋਲ ਸੇ ਹਰ ਸਟੂਡੈਂਟ ਦਾ ਹੈਗਾ ਕਿ ਉੱਥੇ ਪੜ੍ਹ ਕੇ ਅਸੀਂ ਸੈਟਲ ਹੋਈਏ ਸੋ ਜੇ ਆਪਾਂ ਸੈਟਲ ਹੀ ਸਾਡਾ ਫੋਕਸ ਨਹੀਂ ਹੈਗਾ ਫਿਰ ਅਸੀਂ ਕੀ ਕਰਦੇ ਹਾਂ ਜਦੋਂ ਅਸੀਂ ਕੋਰਸ ਵਧੀਆ ਨਹੀਂ ਕਰਦੇ ਜਾਂ ਪੜ੍ਹਾਈ ਅੱਛੀ ਨਹੀਂ ਕਰਦੇ ਅਸੀਂ ਪੜ੍ਹਾਈ ਕਰਨ ਤੋਂ ਬਾਅਦ ਜੌਬ ਸਾਨੂੰ ਨਹੀਂ ਮਿਲਦੀ ਉਸ ਪ੍ਰੋਵਿੰਸ ਚ ਐਂਡ ਸਾਡਾ ਜਿਹੜਾ ਕੋਰਸ ਹੁੰਦਾ ਅਸੀਂ ਈਜ਼ੀ ਕੋਰਸ ਪ੍ਰੇਫਰ ਕਰਦੇ ਹਾਂ ਸੋ ਨਾਰਮਲੀ ਜਦੋਂ ਅਸੀਂ ਈਜ਼ੀ ਕੋਰਸ ਪ੍ਰੇਫਰ ਕਰਦੇ ਹਾਂ ਸਾਨੂੰ ਬੱਚੇ ਜ਼ਰੂਰ ਕਹਿਣਗੇ ਕਿ ਬਹੁਤ ਔਖਾ ਕੋਰਸ ਸਰ ਤੁਸੀਂ ਦੇ ਦਿੱਤਾ ਪਰ ਜਦੋਂ ਤੁਸੀਂ ਕਹੋਗੇ ਔਖਾ ਕੋਰਸ ਤੁਸੀਂ ਲੈ ਲਿਆ ਸੋ ਬਟ ਉਹਦੇ ਆਊਟਕਮਸ ਵੀ ਤਾਂ ਵਧੀਆ ਹੋਣਗੇ ਤੁਸੀਂ ਚਾਹੇ ਅੱਜ ਕਹਿ ਰਹੇ ਹੋ ਕਿ ਔਖਾ ਕੋਰਸ ਹੈ ਬਟ ਕੱਲ ਨੂੰ ਤੁਹਾਨੂੰ ਜੌਬ ਵੀ ਚੰਗੀ ਮਿਲੇਗੀ ਚਾਹੇ ਜੌਬ ਚੰਗੀ ਮਿਲੇਗੀ ਤਾਂ ਹੀ ਪੀਆਰ ਮਿਲੇਗੀ ਸੋ 온ਟਾਰੀਓ ਗਵਰਨਮੈਂਟ ਨੇ ਪ੍ਰੂਫ ਕਰਤਾ ਹੈ ਕਿ ਜੇ ਤੁਸੀਂ ਸਕਿਲਸ ਐਂਡ ਟ੍ਰੇਡਸ ਚ कोर्सिज किए हैं जिम्मे का कोर्स हो गया वेल्डिंग टेक्नीशियन का कोर्स हो गया हीट एंड वेंटिटलेशन एयर कंडीशनिंग का कोर्स हो गया मकैनीकल इंजीनियरिंग हो गया मोटर पावर टैक्नीशियन हो गया सिविल इंजीनियरिंग हो गया कंस्ट्रक्शन इंजीनियरिंग हो गया कैमिकल लैब टैक्नीशियन हो गया अनलिमिटेड कोर्सिज़ है ਜਿਸਕਿਲਜ਼ ਐਂਡ ਟ੍ਰੇਡਸ ਦੇ ਲਈਏ ਔਰ ਪਰ ਇਸ ਸਭ ਤੋਂ ਜ਼ਿਆਦਾ ਕੋਰਸਿਸ ਦੀ ਜਿਹੜੀ ਅਵੇਲੇਬਿਲਿਟੀ ਹੈ ਉਹ ਵੀ 온ਟਾਰੀਓ ਵਿੱਚ ਹੀ ਹੈਗੀ ਹੈ ਬਿਕਾਜ਼ ਜੇ ਤੁਸੀਂ ਮੈਨੂੰ ਕਹੋਗੇ ਕਿ ਐਲਬਰਟਾ 'ਚ ਜਾਂ ਮੈਨੂੰ BC 'ਚ ਇਦਾਂ ਦੇ ਕੋਰਸਿਸ ਚਾਹੀਦੇ ਆ ਤਾਂ ਬਹੁਤ ਹੀ ਲਿਮਟਿਡ ਅਵੇਲੇਬਿਲਿਟੀ ਹੈ ਔਰ ਇੱਕ ਇੱਕ ਸਾਲ ਦੀ ਵੇਟਿੰਗ ਹੈ ਸੋ ਸਟੂਡੈਂਟਸ 온ਟਾਰੀਓ ਵਿੱਚ ਵੀ ਤੁਸੀਂ ਜਾ ਕੇ PR ਲੈ ਸਕਦੇ ਹੋ ਬਿਕਾਜ਼ CRS CRS ਸਕੋਰ ਫਾਰ ਟੈਕਨੀਕਲ ਕੋਰਸਿਸ ਐਂਡ ਟ੍ਰੇਡਸ ਐਂਡ ਸਕਿਲਸ ਇਜ਼ ਵੈਰੀ ਵੈਰੀ ਲੋ ਜਿਹੜਾ ਹੁਣ ਐਡ ਕੀ ਗਿਆ ਸੋ ਜੇ ਤੁਸੀਂ ਅੱਛਾ ਕੋਰਸ ਕਰੋਗੇ ਤੁਹਾਨੂੰ ਜੌਬ ਵੀ ਚੰਗੀ ਮਿਲੇਗੀ ਔਰ ਜੌਬ ਚੰਗੀ ਮਿਲੇਗੀ ਤਾਂ PR ਹੋਏ ਸੋ ਸਟੂਡੈਂਟਸ ਕੋਰਸ ਵਿਲ ਪਲੇ ਅ ਵੈਰੀ ਵੈਰੀ ਇੰਪੋਰਟੈਂਟ ਰੋਲ ਕਿਉਂਕਿ ਇਸ ਟਾਈਮ ਤੇ ਸਟੂਡੈਂਟ ਹਰ ਕੋਈ ਕਹਿ ਰਿਹਾ ਕਿ ਮੈਨੂੰ ਅਲਬਰਟਾ ਭੇਜ ਦਿਓ ਪਰ ਅਲਬਰਟਾ ਨੇ ਵੀ ਇਸ ਟਾਈਮ ਤੇ ਅਲਬਰਟਾ ਓਪਰਚੁਨਿਟੀ ਸਟ੍ਰੀਮ ਨੂੰ ਪਾਜ਼ ਕਰਤਾ ਤੁਹਾਨੂੰ ਸੁਣਨ ਚ ਆਇਆ ਹੀ ਹੋਏਗਾ ਸੋ ਅਲਬਰਟਾ ਨੇ ਇਸ ਲਈ ਪਾਜ਼ ਕਰਤਾ ਹੈ ਕਿ ਸਾਰੇ ਹੀ ਸਟੂਡੈਂਟ ਹੁਣ ਬਿਜ਼ਨਸ ਦਾ ਕੋਰਸ ਕਰਨਗੇ ਸਭ ਤੋਂ ਈਜ਼ੀ ਕੋਰਸ ਕਰਨਗੇ ਹੋਰ ਕੋਈ ਕੋਰਸ ਕਰਨਗੇ ਹੀ ਨਹੀਂ ਸੋ ਕੀ ਕਰਨਗੇ ਉਹ ਵੀ ਉਹਨਾਂ ਨੂੰ ਵੀ ਦੇਖਣਾ ਪਏਗਾ ਕਿ ਸਟੂਡੈਂਟ ਦਾ ਇੰਨਾ ਜ਼ਿਆਦਾ ਇਨਫਲੈਕਸ ਹੋ ਰਿਹਾ ਤੇ ਉਹ ਬੱਚੇ ਕੋਈ ਟ੍ਰੇਡ ਕੋਰਸਸ ਕਰਨਾ ਹੀ ਨਹੀਂ ਚਾਹੁੰਦੇ ਸੋ ਸੇਮ ਸਟੋਰੀ ਗੋਜ਼ ਐਵਰੀਵੇਅਰ ਤੁਸੀਂ ਅੱਜ ਅਲਬਰਟਾ ਚਲੇ ਜਾਓਗੇ ਬਟ ਕੱਲ ਨੂੰ ਪੀ ਯਾਰ ਤੇ ਤੁਹਾਨੂੰ ਉੱਥੇ ਵੀ ਪ੍ਰੋਬਲਮ ਆਏਗੀ ਸੋ ਡੈਫੀਨੇਟਲੀ ਜੋ ਅੱਜ ਦਾ ਮੇਰੇ ਸਾਬ ਨਾਲ ਥੰਬ ਰੂਲ ਹੋਣਾ ਚਾਹੀਦਾ ਹੈ ਕਿ ਕੋਰਸ ਤੇ ਆਪਾਂ ਬਹੁਤ ਜ਼ਿਆਦਾ ਧਿਆਨ ਦਿਈਏ ਕਿ ਅੱਛਾ ਕੋਰਸ ਕਰੀਏ ਫੁੱਲ ਟਾਈਮ ਪੜਾਈ ਕਰੀਏ ਔਰ ਕੱਲ ਨੂੰ ਤੁਹਾਨੂੰ ਉਹਦੇ ਚ ਪੀਆਰ ਮਿਲੇ ਬਿਲਕੁਲ ਠੀਕ ਹੈ ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਸੋ ਟ੍ਰੇਡ ਐਂਡ ਸਕਿਲਸ ਦੇ ਕੋਰਸਿਸ ਨੇ ਜਿਹੜੇ ਜਸਮੀਤ ਜੀ ਅਗਰ ਉਹਨਾਂ ਦਾ ਅਸੀਂ ਧਿਆਨ ਰੱਖੀਏ ਅਲਬਰਟਾ ਕਿਨੇਕ ਨੇ ਕਿਹੜਾ ਪ੍ਰਵਿੰਸ ਹੈ ਜਿਹਦੇ ਚ ਜ਼ਿਆਦਾ ਨਹੀਂ ਸੀ ਮੈਕਸਿਮਮ 온ਟਾਰੀਓ ਪ੍ਰਵਿੰਸ ਚ ਬਿਕਾਜ਼ देयर आर 26 ਪਬਲਿਕ ਕਾਲਜਸ ਇਨ 온ਟਾਰੀਓ ਜੇ ਸੀ ਅਲਬਰਟਾ ਦੀ ਵੀ ਗੱਲ ਕਰੀਏ ਤਾਂ देयर आर ਫੈਰੀ ਫਿਊ ਕਾਲਜਿਸ ਜੇ ਅਸੀਂ ਗਿਣਾਂਗੇ ਤਾਂ ਮੈਡੀਸਨ ਹੈਟ ਕਾਲਜ ਹੈਗਾ ਇਸ ਤੋਂ ਬਾਅਦ ਨਾਰਥ ਵੈਸਟ ਕਾਲਜ ਹੈਗਾ ਨੇਟ ਹੈ ਸੇਟ ਹੈ ਪਾਉ ਵੈਲੀ ਹੈ ਔਰ ਕੀ ਕਹਿੰਦੇ ਲੈਥ ਬ੍ਰਿਜ ਕਾਲਜ ਹੈ ਕਿਆਨੋ ਕਾਲਜ ਹੈ ਔਰ ਪੋਟਾਜ ਕਾਲਜ ਹੈ ਬਟ ਗਿਣਤੀ ਦੇ ਕਾਲਜਾਂ ਦੇਖੋ ਆਪਾਂ 10 ਵੀ ਨਹੀਂ ਗਿਣ ਪਾਏ ਔਰ ਉਹਨਾਂ ਕਾਲਜਿਸ 'ਚ ਜਿਹੜੀਆਂ ਸੀਟਸ ਹਨ ਉਹ ਬਹੁਤ ਹੀ ਲਿਮਿਟਿਡ ਹੈ ਸੋ ਸਾਨੂੰ ਇੱਕ ਚੀਜ਼ ਹੋਰ ਦੇਖ ਧਿਆਨ ਰੱਖਣੀ ਪੈਗੀ ਕਿ ਅਲਬਰਟਾ 'ਚ ਜਿਹੜੇ ਕਾਲਜਿਸ ਹੈਗੇ ਹੋ ਘੱਟ ਹੈ ਔਰ ਉਥੇ ਡੋਮੈਸਟਿਕ ਸਟੂਡੈਂਟਸ ਵੀ ਬਹੁਤ ਜ਼ਿਆਦਾ ਕਾਲਜਿਸ 'ਚ ਪੜ੍ਹਦੇ ਆ। ਸੋ ਜਿਹੜੀ ਰੇਸ਼ੋ ਹੈਗੀ ਹੈ ਡੋਮੈਸਟਿਕ ਸਟੂਡੈਂਟ ਦੀ ਉਹ 50-50 ਹੈ। ਅ ਵੇਅਰ ਐਜ਼ ਇਨ অন্ਟਾਰੀਓ ਕਿਉਂਕਿ ਕਾਲਜ ਬਹੁਤ ਜ਼ਿਆਦਾ ਹੈ ਤਾਂ ਜਿਹੜੀ ਰੇਸ਼ੋ ਡੋਮੈਸਟਿਕ ਸਟੂਡੈਂਟ ਔਰ ਇੰਟਰਨੈਸ਼ਨਲ ਸਟੂਡੈਂਟ ਦੀ ਹੈ ਉਹ 25-75 ਹੈ। ਬਿਕਾਜ਼ ਕਾਲਜਿਸ ਬਹੁਤ ਜ਼ਿਆਦਾ ਹੈ। ਸੋ ਸਟੂਡੈਂਟਸ ਇਸ ਕਰਕੇ 온ਟਾਰੀਓ ਵਿੱਚ ਟ੍ਰੇਡਸ ਐਂਡ ਸਕਿੱਲ ਦੇ ਕੋਰਸਸ ਜ਼ਿਆਦਾ ਅਵੇਲੇਬਿਲਿਟੀ ਹੈ ਬਟ ਉੱਥੇ ਵੀ ਜੇ ਤੁਸੀਂ ਕਹੋ ਕਿ ਤੁਹਾਨੂੰ ਇੱਕਦਮ ਹੀ ਕੋਰਸ ਮਿਲ ਜਾਏਗਾ ਤਾਂ ਉਹ ਵੀ ਨਹੀਂ ਗੱਲ ਹੈਗੀ ਹੈ ਸਾਨੂੰ ਚੂਜ਼ ਕਰਨਾ ਪਏਗਾ ਕਾਲਜ ਐਂਡ ਕੋਰਸ ਚੂਜ਼ ਕਰਨਾ ਪਏਗਾ ਸੋ ਬਹੁਤ ਹੀ ਧਿਆਨ ਦੇ ਨਾਲ ਅਸੀਂ ਕੋਰਸ ਕਾਲਜ ਚੂਜ਼ ਕਰੀਏ ਕੋਰਸ ਵਿਲ ਪਲੇ ਅ ਮੇਜਰ ਰੋਲ ਨਾਟ ਈਵਨ ਪ੍ਰੋਵਿੰਸ ਤੁਸੀਂ ਕਿਹੜਾ ਕੋਰਸ ਕਰਨ ਜਾ ਰਹੇ ਹੋ ਔਰ ਉਸ ਕੋਰਸ ਚ ਕਿੰਨੀ ਪੜ੍ਹਾਈ ਕੀਤੀ ਹੈ ਤੁਸੀਂ ਉਹ ਕੋਰਸ ਕਰਕੇ ਆਪਣੀ ਕਿਹੜੀ ਜੌਬ ਲੈ ਰਹੇ ਹੋ that will play a major role not province will play a major role so students this is really really important ki ਤੁਸੀਂ ਸਹੀ ਕੋਰਸ ਚੂਜ਼ ਕਰੋ ਪੀਆਰ ਲੈਣ ਵਾਸਤੇ ਬਿਲਕੁਲ ਠੀਕ ਹੈ ਜੀ ਸੋ ਕੋਰਸ ਦੀ ਇੰਪੋਰਟੈਂਸ ਹੈ ਜਿਹੜੀ ਬਹੁਤ ਜ਼ਰਾ ਇਸ ਵਤੂਗੀ ਹੈ 904113 904112 ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਜਸਮੀਤ ਜੀ ਦੇ ਨਾਲ ਸੰਪਰਕ ਬਣਾ ਸਕਦੇ ਹੋ ਔਰ ਪਰਸਨਲੀ ਜਸਮੀਤ ਜੀ ਨੂੰ ਮਿਲ ਸਕਦੇ ਹੋ ਅਪਾਰਟਮੈਂਟ ਲੈ ਕੇ ਸਕਰੀਨ ਤੇ ਵਟਸਐਪ ਨੰਬਰ ਹੈ ਵਟਸਐਪ ਵੀ ਕਰ ਸਕਦੇ ਹੋ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ